ਮੈਂ ਇਹਨਾਂ ਤੋਂ ਬਾਅਦ ਫਿਰ ਆਪ ਸੰਗਤਾਂ ਦੇ ਨਾਲ ਸਾਂਝੀ ਕਰਾਂਗਾ। ਸਰਦਾਰ kulwant singh ji rafiq, Shahabad Markanda.
ਜਿਹੜਾ ਚੰਗੇ ਉਸਤਾਦ ਤੋਂ ਚੰਡਿਆ ਹੈ, ਉਹ ਕਦੇ ਕਮਚੋਰ ਨਹੀਂ ਹੋ ਸਕਦਾ। ਜਿਹੜਾ ਚੰਗੇ ਉਸਤਾਦ ਤੋਂ ਚੰਡਿਆ ਹੈ, ਉਹ ਕਦੇ ਕਮਚੋਰ ਨਹੀਂ ਹੋ ਸਕਦਾ। ਤੇ ਜਿਹਨੂੰ ਪੈਲਾਂ ਹੀ ਪਾਉਣੀਆਂ ਆਉਂਦੀਆਂ ਨਹੀਂ, ਉਹ ਕਦੇ ਵੀ ਮੋਰ ਨਹੀਂ ਹੋ ਸਕਦਾ। ਤੇ ਜਿਹਨੇ ਅੰਮ੍ਰਿਤ ਦੀ ਦਾਤ ਨੂੰ ਚੱਖ ਲਿਆ ਏ, ਉਹ ਕਦੇ ਕਮਜ਼ੋਰ ਨਹੀਂ ਹੋ ਸਕਦਾ। ਇਸ ਦੁਨੀਆ 'ਚ ਹੋਣਗੇ ਗੁਰੂ ਲੱਖਾਂ, ਗੁਰੂ ਗੋਬਿੰਦ ਜਿਹਾ ਹੋਰ ਨਹੀਂ ਹੋ ਸਕਦਾ। ਇਸ ਦੁਨੀਆ 'ਚ ਹੋਣਗੇ ਗੁਰੂ ਲੱਖਾਂ, ਗੁਰੂ ਗੋਬਿੰਦ ਜਿਹਾ ਹੋਰ ਨਹੀਂ ਹੋ ਸਕਦਾ। ਸਾਹਿਬ ਇਕਬਾਲ, ਸਾਹਿਬ ਇਕਬਾਲ, ਸਾਹਿਬ ਕਮਾਲ, ਸਾਹਿਬ ਬਰਕਤ, ਸਾਹਿਬ ਰਹਿਮਤ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਮੁਕੱਦਸ ਗੋਦ ਵਿੱਚ ਸਜ ਬੈਠੀ ਪਰਮ ਸਤਿਕਾਰਯੋਗ ਸਾਧ ਸੰਗਤ ਜੀਓ, ਕਲਗੀਧਰ ਪਿਤਾ ਜਿਨ੍ਹਾਂ ਦੇ ਪੌਂਟੇ ਦੀ ਮਹਿਕ ਨਾਲ ਮਹਿਕਦੀ ਧਰਤੀ ਤੇ ਤਸ਼ਰੀਫ ਫਰਮਾ ਹੋ, ਉਸੇ ਦੀ ਬਖਸ਼ਿਸ਼ ਫਤਿਹ ਦਾ ਜਵਾਬ ਫਤਿਹ ਵਿੱਚ ਦੇਣ ਦੀ ਕਿਰਪਾਲਤਾ ਕਰੋ। ਕੋਈ ਵੀ ਰਸਨਾ ਪਵਿੱਤਰ ਹੋਣ ਤੋਂ ਵਾਂਝੀ ਨਾ ਰਹੇ, ਕੋਈ ਵੀ ਰਸਨਾ ਸਵਾਦ ਸਵਾਦ ਹੋਣ ਤੋਂ ਮਹਿਰੂਮ ਨਾ ਰਹੇ, ਕੋਈ ਵੀ ਰਸਨਾ ਰਸਿਕ ਰਸਕ ਹੋਣ ਤੋਂ ਗੁਰੇਜ਼ ਨਾ ਕਰੇ। ਆਓ ਫਤਿਹ ਗਜਾਓ, ਅਸੀਸ ਬਖਸ਼ੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥ ਦੇ ਮਹਾਨ ਸ਼ਾਇਰ ਤਸ਼ਰੀਫ ਫਰਮਾ ਹਨ, ਪਾਲ ਜੀ, ਬਲ ਸਾਹਿਬ, ਨਿਮਰ ਸਾਹਿਬ, ਸਫਰੀ ਜੀ ਤੇ ਕੌਮ ਦੇ ਅਨੰਨ ਸੇਵਕ ਜੋਗਾ ਸਿੰਘ ਜੀ ਤਸ਼ਰੀਫ ਫਰਮਾ ਹਨ। ਸਾਰੇ ਮੁਹਤਰਮ ਪ੍ਰਬੰਧਕ ਸਾਹਿਬਾਨ ਤਸ਼ਰੀਫ ਫਰਮਾ ਹਨ। ਆਪ ਸਭ ਦੀ ਇਜਾਜ਼ਤ ਨਾਲ ਇਸ ਤੋਂ ਪਹਿਲਾਂ ਕਿ ਗਜ਼ਲ ਆਪ ਜੀ ਦੀ ਨਜ਼ਰ ਕਰਨ ਦੀ ਮਾਸੂਮ ਜਿਹੀ ਜੁਰਤ ਕਰਾਂ, ਚਾਰ ਸ਼ੇਰ, ਚਾਰ ਸਤਰਾਂ, ਕੇਵਲ ਚਾਰ ਸਤਰਾਂ ਹੋਲੇ ਮਹੱਲੇ ਲਈ ਕਹਿ ਕੇ ਦਾਸ ਗਜ਼ਲ ਵੱਲ ਰੁਖ ਕਰੇਗਾ। ਗੁਰੂ ਗੋਬਿੰਦ ਦੇ ਮਨ ਦਾ ਚਾਅ ਹੈ ਹੋਲਾ ਮਹੱਲਾ, ਗੁਰੂ ਗੋਬਿੰਦ ਦੇ ਮਨ ਦਾ ਚਾਅ ਹੈ ਹੋਲਾ ਮਹੱਲਾ, ਤੇ ਚੜ੍ਹਦੀ ਕਲਾ ਦਾ ਇੱਕ ਦਰਿਆ ਹੈ ਹੋਲਾ ਮਹੱਲਾ। ਗੁਰੂ ਗੋਬਿੰਦ ਦੇ ਮਨ ਦਾ ਚਾਅ ਹੈ ਹੋਲਾ ਮਹੱਲਾ, ਚੜ੍ਹਦੀ ਕਲਾ ਦਾ ਇੱਕ ਦਰਿਆ ਹੈ ਹੋਲਾ ਮਹੱਲਾ। ਤੇ ਹਰ ਸਿੱਖ ਸ਼ਸਤਰ ਧਾਰੀ ਹੋ ਕੇ ਜੀਣਾ ਸਿੱਖ ਲੈ ਜੇ, ਹਰ ਸਿੱਖ ਸ਼ਸਤਰ ਧਾਰੀ ਹੋ ਕੇ ਜੀਣਾ ਸਿੱਖ ਲੈ ਜੇ, ਡਰ ਮਰਨੇ ਦਾ ਦਿੰਦਾ ਮੁਕਾ ਹੈ ਹੋਲਾ ਮਹੱਲਾ, ਡਰ ਮਰਨੇ ਦਾ ਦਿੰਦਾ ਮੁਕਾ ਹੈ ਹੋਲਾ ਮਹੱਲਾ। ਸਾਧ ਸੰਗਤ ਜੀਓ, ਗਜ਼ਲ ਸਿੱਖ ਕੌਣ ਹੈ, ਸਿੱਖ ਦੀ ਪਰਿਭਾਸ਼ਾ ਕੀ ਹੈ ਤੇ ਕਿਹੜੇ ਕਿਹੜੇ ਗੁਣਾਂ ਦਾ ਧਾਰਨੀ ਸਿੱਖ ਅਖਵਾ ਸਕਦਾ ਹੈ। ਇੱਕ ਨਿਮਾਣੀ ਜਿਹੀ ਕੋਸ਼ਿਸ਼ ਆਪ ਜੀ ਦੇ ਚਰਨਾਂ ਵਿੱਚ ਰੱਖਣ ਦੀ ਕੋਸ਼ਿਸ਼ ਕਰ ਰਿਹਾ ਹਾਂ, ਜੁਰਤ ਕਰ ਰਿਹਾ ਹਾਂ ਮਾਸੂਮ ਜੀ। ਓਹੀਓ ਹੈ ਸਿੱਖ। ਚੰਦ ਸ਼ੇਰ ਕਹਿ ਕੇ ਦਾਸ ਖਿਮਾ ਦਾ ਜਾਚਕ ਹੋਵੇਗਾ, ਸਮੇਂ ਦੀ ਨਾਜ਼ੁਕੀ ਮੇਰੇ ਖਿਆਲ ਵਿੱਚ ਹੈ। ਅੰਮ੍ਰਿਤ ਵੇਲੇ ਅੰਮ੍ਰਿਤਮਈ ਬੂੰਦਾਂ ਸੰਗ ਨਾਵੇ, ਓਹੀਓ ਹੈ ਸਿੱਖ, ਓਹੀਓ ਹੈ ਸਿੱਖ, ਓਹੀਓ ਹੈ ਸਿੱਖ। ਅੰਮ੍ਰਿਤ ਵੇਲੇ ਅੰਮ੍ਰਿਤਮਈ ਬੂੰਦਾਂ ਸੰਗ ਨਾਵੇ, ਓਹੀਓ ਹੈ ਸਿੱਖ, ਓਹੀਓ ਹੈ ਸਿੱਖ, ਓਹੀਓ ਹੈ ਸਿੱਖ। ਸਾਗਰ ਵਿੱਚੋਂ ਲਾ ਲਾ ਡੁਬਕੀ, ਗੁਰਬਾਣੀ ਦੇ ਸਾਗਰ ਵਿੱਚ ਲਾ ਲਾ ਡੁਬਕੀ, ਜਪ ਜੀ ਸੁਖਮਨੀ ਹੀਰੇ ਮੋਤੀ ਚੁਣ ਚੁਣ ਲਿਆਵੇ, ਓਹੀਓ ਹੈ ਸਿੱਖ, ਓਹੀਓ ਹੈ ਸਿੱਖ। ਜਪ ਜੀ ਸੁਖਮਨੀ ਹੀਰੇ ਮੋਤੀ ਚੁਣ ਚੁਣ ਲਿਆਵੇ, ਓਹੀਓ ਹੈ ਸਿੱਖ, ਓਹੀਓ ਹੈ ਸਿੱਖ। ਨਿਤ ਕਿਰਿਆ ਤੋਂ ਵਿਹਲਾ ਹੋ ਦਸਤਾਰ ਸਜਾ ਕੇ, ਨਿਤ ਕਿਰਿਆ ਤੋਂ ਵਿਹਲਾ ਹੋ ਦਸਤਾਰ ਸਜਾ ਕੇ, ਗੁਰ ਚਰਨਾਂ ਵਿੱਚ ਹਾਜ਼ਰ ਹੋ ਗੁਰਬਾਣੀ ਗਾਵੇ, ਓਹੀਓ ਹੈ ਸਿੱਖ, ਓਹੀਓ ਹੈ ਸਿੱਖ, ਓਹੀਓ ਹੈ ਸਿੱਖ। ਸਭ ਤੋਂ ਖਾਸ ਰੋਮਾਂ ਦੀ ਬੇਅਦਬੀ ਨੂੰ ਮੌਤੋਂ ਵੱਧ ਜਾਣੇ, ਰੋਮਾਂ ਦੀ ਬੇਅਦਬੀ ਨੂੰ ਮੌਤੋਂ ਵੱਧ ਜਾਣੇ, ਕੱਟ ਜਾਏ ਭਾਵੇਂ ਖੋਪਰ ਪਰ ਨਾ ਕੇਸ ਕਟਾਵੇ, ਓਹੀਓ ਹੈ ਸਿੱਖ, ਓਹੀਓ ਹੈ ਸਿੱਖ, ਓਹੀਓ ਹੈ ਸਿੱਖ। ਸਤਸੰਗ ਜੀ, ਭਾਈ ਭਿਖਾਰੀ ਸਿੱਖ ਧਰਮ 'ਚ ਇੱਕ ਐਸਾ ਭਗਤ ਹੋਇਆ ਹੈ ਜਿਸ ਦੇ ਬੇਟੇ ਦਾ ਜਿਸ ਦਿਨ ਵਿਆਹ ਸੀ ਉਸੇ ਦਿਨ ਹੀ ਉਸ ਦੀ ਅਰਥੀ ਨਿਕਲਣੀ ਸੀ। ਉਸ ਨੂੰ ਇਹ ਸੋਝੀ ਸੀ ਕਿਉਂਕਿ ਭਗਤ ਸੀ ਉਹ। ਆਓ ਉਸ ਦੀ ਉਦਾਹਰਨ ਦੇ ਕੇ ਗੱਲ ਕਰ ਰਿਹਾ ਹਾਂ। ਭਾਈ ਭਿਖਾਰੀ ਵਾਂਗੂ ਭਾਣਾ ਮੰਨੇ ਜਿਹੜਾ, ਭਾਣਾ ਮੰਨਣ ਦੀ ਅਦੁੱਤੀ ਮਿਸਾਲ ਹੈ ਭਾਈ ਭਿਖਾਰੀ। ਭਾਈ ਭਿਖਾਰੀ ਵਾਂਗੂ ਭਾਣਾ ਮੰਨੇ ਜਿਹੜਾ, ਉਸ ਦੀ ਵਸਤੂ ਵਾਪਸ ਕਰਕੇ ਭਲਾ ਮਨਾਵੇ। ਓਯੋ ਹੈ ਸਿੱਖ, ਓਯੋ ਹੈ ਸਿੱਖ, ਓਯੋ ਹੈ ਸਿੱਖ। ਕੇਵਲ ਦੋ ਸ਼ੇਰ ਕਹਿ ਕੇ ਖਿਮਾ ਜਾਚਕ ਹੋਵਾਂਗਾ। ਗੁਰ ਗੋਬਿੰਦ ਪ੍ਰਸੰਨ ਹੋਵਣਗੇ ਉਸ ਤੇ ਕੇਵਲ, ਗੁਰ ਗੋਬਿੰਦ ਪ੍ਰਸੰਨ ਹੋਵਣਗੇ ਉਸ ਤੇ ਕੇਵਲ। ਕਿਸ ਤੇ? ਅੰਮ੍ਰਿਤ ਛਕ ਕੇ ਜਿਹੜਾ ਸਿੱਖ ਤੋਂ ਸਿੰਘ ਬਣ ਜਾਵੇ। ਓਯੋ ਹੈ ਸਿੱਖ, ਓਯੋ ਹੈ ਸਿੱਖ, ਓਯੋ ਹੈ ਸਿੱਖ। ਬਹੁਤ ਬਹੁਤ ਧੰਨਵਾਦ। ਆਓ ਅੱਜ ਦੇ ਹਾਲਾਤ ਤੇ ਗੱਲ ਕਰ ਰਿਹਾ ਹਾਂ। ਧਰਮ ਤਾਂ ਅੱਜ ਸਿਆਸਤ ਕੋਲੋਂ ਡਰਿਆ ਹੋਇਆ, ਧਰਮ ਤਾਂ ਅੱਜ ਸਿਆਸਤ ਕੋਲੋਂ ਡਰਿਆ ਹੋਇਆ, ਧਰਮ ਦੀ ਛਾਂ ਥੱਲੇ ਜੋ ਬਹਿ ਕੇ ਰਾਜ ਚਲਾਵੇ। ਓਯੋ ਹੈ ਸਿੱਖ, ਓਯੋ ਹੈ ਸਿੱਖ, ਓਯੋ ਹੈ ਸਿੱਖ, ਓਯੋ ਹੈ ਸਿੱਖ। ਗਜ਼ਲ ਬਹੁਤ ਲੰਮੀ ਹੈ, ਲਾਸਟ ਸ਼ੇਰ, ਆਖਰੀ ਸ਼ੇਰ ਕਹਿ ਕੇ ਦਾਸ ਖਿਮਾ ਦੇ ਜਾਚਕ ਹੋਵੇਗਾ। ਕੇਵਲ ਰਹਿਣੀ ਦੇ ਪੂਰੇ ਨੂੰ ਦਰਸ਼ਨ ਹੋਵਣ। ਦਰਸ਼ਨ ਕੇਵਲ ਕਿਸ ਨੂੰ ਹੋਣੇ ਨੇ? ਕੇਵਲ ਰਹਿਣੀ ਦੇ ਪੂਰੇ ਨੂੰ ਦਰਸ਼ਨ ਹੋਵਣ, ਫਿਰ ਗੋਬਿੰਦ ਸਿੰਘ ਖੁਦ ਉਸ ਦਾ ਚਿਹਰਾ ਬਣ ਜਾਵੇ। ਓਯੋ ਹੈ ਸਿੱਖ, ਓਯੋ ਹੈ ਸਿੱਖ, ਓਯੋ ਹੈ ਸਿੱਖ, ਓਯੋ ਹੈ ਸਿੱਖ, ਓਯੋ ਹੈ ਸਿੱਖ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਸਰਦਾਰ kulwant singh ji rafiq Shahabad Markanda, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਤੇ ਨਾਲ ਹੀ ਗੁਰਦੁਆਰਾ ਪ੍ਰਬੰਧਕ ਪ੍ਰਬੰਧਕ ਕਮੇਟੀ ਸ਼੍ਰੀ ਪਾਉਂਟਾ ਸਾਹਿਬ ਜੀ ਵੱਲੋਂ ਉਹਨਾਂ ਦਾ ਮਾਨ ਸਨਮਾਨ ਹੋ ਰਿਹਾ ਜੀ। ਪ੍ਰਧਾਨ ਸਰਦਾਰ ਜੋਗਾ ਸਿੰਘ ਜੀ ਉਹਨਾਂ ਨੂੰ ਸਰਪਾਉ ਦੇ ਕਰਕੇ ਨਵਾਜ ਰਹੇ ਨੇ। ਸੋ ਆਪ ਸਰਬੱਤ ਸੰਗਤਾਂ ਤਿੰਨ ਸੌ ਇਕਤਾਲੀਵੇਂ ਹੋਲੇ ਮਹੱਲੇ ਦੇ ਪਾਵਨ ਸਮਾਗਮਾਂ ਦੇ ਵਿੱਚ ਹਾਜ਼ਰੀਆਂ ਭਰ ਕੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਜਿੰਨੀ ਸੰਗਤ ਬੈਠੀ ਹੈ, ਸਾਰਿਆਂ ਨੂੰ ਬੇਨਤੀ ਹੈ ਭਾਈ ਗੱਜ ਵੱਜ ਕੇ ਕਵੀਆਂ ਦਾ ਹੌਸਲਾ ਅਫਜ਼ਾਈ ਕਰਿਆ ਕਰੋ, ਜਿੱਥੇ ਲੋੜ ਸਮਝਦੇ ਹੋ ਉੱਥੇ ਜੈਕਾਰਾ ਜ਼ਰੂਰ ਛੱਡਿਆ ਕਰੋ, ਫਤਿਹ ਦਾ ਜਵਾਬ ਫਤਿਹ ਵਿੱਚ ਦਿਆ ਕਰੋ। ਤੇ ਹੁਣ ਸਾਡੇ ਕੋਲ ਸਰਦਾਰ ਰਿਸ਼ਪਾਲ ਸਿੰਘ ਜੀ ਪਾਲ, ਜਿਹਨਾਂ ਨੂੰ ਪੰਜਾਬ ਦਾ ਰਫੀ ਵੀ ਕਿਹਾ ਜਾਂਦਾ ਹੈ, ਬੜੇ ਅਵਾਰਡ, ਬੜੇ ਮਾਣ ਸਨਮਾਨ ਸਮੇਂ ਸਮੇਂ ਅਨੁਸਾਰ ਇਹਨਾਂ ਨੂੰ ਮਿਲਦੇ ਰਹੇ ਨੇ। ਸੋ ਆਪ ਜੀ ਦੇ ਸਨਮੁਖ ਉਹ ਆਪਣੀ ਕਵਿਤਾ ਲੈ ਕਰਕੇ ਹਾਜ਼ਰ ਹੋ ਰਹੇ ਨੇ। ਉਹਨਾਂ ਤੋਂ ਬਾਅਦ ਕੈਪਟਨ ਸਰਦਾਰ ਦਲੀਪ ਸਿੰਘ ਜੀ ਬਿਜਲੀ, ਉਹ ਆਪਣੀ ਕਵਿਤਾ ਲੈ ਕਰਕੇ ਤਿਆਰੀ ਰੱਖਣਗੇ। ਸਰਦਾਰ ਰਿਸ਼ਪਾਲ ਸਿੰਘ ਜੀ ਪਾਲ।
ਜੁਗੋ ਜੁਗ ਅਟਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਬਿਰਾਜਮਾਨ ਗੁਰੂ ਰੂਪੀ ਸਾਧ ਸੰਗਤ, ਆਓ ਇੱਕ ਵਾਰ ਗੱਜ ਕੇ ਫਤਿਹ ਗਜਾਓ, ਕੋਈ ਰਸਨਾ ਖਾਲੀ ਨਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਜਗੀਰ ਸਿੰਘ ਜੀ, ਜਿੱਦਾਂ ਗੁਰਦੀਪ ਭਾਜੀ ਸਟੇਜ ਦਾ ਸੰਚਾਲਨ ਕਰ ਰਹੇ ਆ, ਬੜੀ ਬਖੂਬੀ ਉਹ ਜ਼ਿਕਰ ਕਰ ਰਹੇ ਸਨ। ਸਰਦਾਰ ਜੋਗਾ ਸਿੰਘ ਜੀ, ਡਾਕਟਰ ਗਿੱਲ ਸਾਹਿਬ ਬਹੁਤ ਹੀ ਸਾਡੇ ਸਤਿਕਾਰਯੋਗ, ਸਰਦਾਰ ਗੁਰਮੀਤ ਸਿੰਘ ਜੀ ਇੱਥੋਂ ਦੇ ਸਾਡੇ ਵੱਡੇ ਭਰਾ, ਔਰ ਤਰਲੋਚਨ ਸਿੰਘ ਜੀ ਐਡਵੋਕੇਟ, ਹਰਜੀਤ ਸਿੰਘ ਕਾਲੜਾ ਐਡਵੋਕੇਟ ਜਲੰਧਰ ਤੋਂ, ਜਸਵਿੰਦਰ ਸਿੰਘ ਮੱਕੜ ਜੀ, ਬਲਬੀਰ ਸਿੰਘ ਚੌਹਾਨ ਜੀ, ਸਰਦਾਰ ਹਰਭਜਨ ਸਿੰਘ ਜੀ ਔਰ ਗੁਰਕਿਰਪਾਲ ਸਿੰਘ, ਸਾਰੇ ਪਤਵੰਤੇ ਸੱਜਣ। ਮੈਂ ਜ਼ਿਆਦਾ ਵਕਤ ਨਹੀਂ ਲਾਉਣਾ ਸਾਧ ਸੰਗਤ, ਦੋ ਚਾਰ ਸ਼ੇਰ ਹੀ ਮੈਂ ਤੁਹਾਡੇ ਨਾਲ ਸਾਂਝੇ ਕਰਾਂਗਾ, ਜਿਹੜੇ ਐਸ ਪੀ ਐਸ ਓਬਰਾਏ ਹੋਣੀ ਜਿਹਨੂੰ ਬਹੁਤ ਪਸੰਦ ਕਰਦੇ ਆ, ਉਹ ਦੋ ਚਾਰ ਸ਼ੇਰ ਤੁਹਾਨੂੰ ਕਹਿ ਕੇ ਆਪ ਤੋਂ ਖਿਮਾ ਚਾਹਾਂਗਾ। ਸੁਣਨਾ ਜ਼ਰਾ। ਤੇਗ ਤੋਂ ਵੱਧ ਹੈ ਤਾਕਤ, ਬਲ ਸਾਹਿਬ ਸੁਣਾ, ਕਮਲ ਜੀ, ਨਿਮਰ ਜੀ, ਤੇਗ ਤੋਂ ਵੱਧ ਹੈ ਤਾਕਤ ਕਲਮ ਦੇ ਵਾਰ ਦੇ ਅੰਦਰ, ਹੈ ਭਰਦਾ ਕਵੀ ਜੋ ਬਾਰੂਦ ਇਸ ਹਥਿਆਰ ਦੇ ਅੰਦਰ। ਉਹਨਾਂ ਸਿੰਘਾਂ ਤੇ ਕਲਗੀਧਰ ਬੜੇ ਪ੍ਰਸੰਨ ਹੁੰਦੇ ਨੇ, ਜੈਕਾਰੇ ਛੱਡਦੇ ਜਿਹੜੇ ਕਵੀ ਦਰਬਾਰ ਦੇ ਅੰਦਰ। ਜੇ ਸਾਡੀ ਸ਼ਾਨ ਕਾਇਮ ਹੈ ਤਾਂ ਇੱਕ ਦਸਮੇਸ਼ ਦੇ ਸਦਕੇ, ਜੇ ਸਾਡੀ ਆਨ ਕਾਇਮ ਹੈ ਤਾਂ ਇੱਕ ਦਸਮੇਸ਼ ਦੇ ਸਦਕੇ, ਗੁਰੂ ਦੇ ਲਾਡਲੇ ਸਿੰਘਾ ਨਾ ਇਸ ਵਿੱਚ ਝੂਠ ਕੋਈ ਨੂਰੀ, ਜੇ ਹਿੰਦੁਸਤਾਨ ਕਾਇਮ ਹੈ ਤਾਂ ਇੱਕ ਦਸਮੇਸ਼ ਦੇ ਸਦਕੇ। ਗੁਰਦੀਪ ਭਾਜੀ ਸੁਣਨਾ ਜ਼ਰਾ, ਮੈਂ ਹੁਣ ਜ਼ਿਆਦਾ ਵਕਤ ਨਹੀਂ ਲਾਉਣਾ ਕਿਉਂਕਿ ਘੰਟੀ ਵਜਾਉਣ ਵਾਲੇ ਕਿਸੇ ਦੇ ਸਕੇ ਨਹੀਂ ਹੁੰਦੇ। ਇੱਕ ਵਾਰ ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ।
ਹੂੰ ਪੌਂਟਾ ਸਾਹਿਬ ਦੀ ਧਰਤੀ ਨੂੰ ਲੱਖ ਸੀਸ ਨਿਵਾਵਾਂ ਮੈਂ, ਦਸਮ ਪਿਤਾ ਗੁਰੂ ਗੋਬਿੰਦ ਤੋਂ ਬਲਹਾਰੇ ਜਾਵਾਂ ਮੈਂ। ਬੋਲੋ ਸਾਰੇ ਦੋ ਲਾਈਨਾਂ ਮੇਰੇ ਨਾਲ, ਬੜੀ ਭਾਰੀ ਗਿਣਤੀ 'ਚ ਬੈਠੇ ਆ। ਪੌਂਟਾ ਸਾਹਿਬ ਦੀ ਧਰਤੀ ਨੂੰ ਲੱਖ ਸੀਸ ਨਿਵਾਵਾਂ ਮੈਂ, ਦਸਮ ਪਿਤਾ ਗੁਰੂ ਗੋਬਿੰਦ ਤੋਂ ਬਲਹਾਰੇ ਜਾਵਾਂ ਮੈਂ। ਰਣਜੀਤ ਸਿੰਘ। ਅੱਜ ਹੋਲੇ ਦਾ ਦਿਵਸ ਹੈ ਆਇਆ, ਲੱਖ ਵਧਾਈਆਂ ਨੇ, ਦੂਰੋਂ ਦੂਰੋਂ ਚੱਲ ਕੇ ਤੇ ਅੱਜ ਸੰਗਤਾਂ ਆਈਆਂ ਨੇ। ਜੋ ਇਤਿਹਾਸ ਹੈ ਇਸ ਧਰਤੀ ਦਾ ਖੋਲ ਸੁਣਾਵਾਂ ਮੈਂ, ਪੌਂਟਾ ਸਾਹਿਬ ਦੀ ਧਰਤੀ ਨੂੰ ਲੱਖ ਸੀਸ ਨਿਵਾਵਾਂ। ਇੱਥੇ ਕਵਿਤਾ ਰਚ ਕੇ ਕਵੀਆਂ ਨੂੰ ਵਡਿਆਉਂਦੇ ਰਹੇ, ਕਵੀਆਂ ਦਾ ਅਸਥਾਨ ਕਵੀ ਦਰਬਾਰ ਕਰਾਉਂਦੇ ਰਹੇ। ਸੱਠ ਹਜ਼ਾਰ।